ਆਰਮੀ ਦੀ ਨੌਕਰੀ ਦੇ ਹੋਣ ਦੇ ਬਾਵਜੂਦ ਉਹਨਾਂ ਕੋਲ ਆਰਥਿਕ ਪੱਖ ਮਜ਼ਬੂਤ ਸੀ, ਪਰ ਸਮਾਜਿਕ ਪੱਖ ਬਹੁਤ ਹੀ ਕਮਜ਼ੋਰ ਸੀ। ਸਮਾਜਿਕ ਪੱਖ ਤੋਂ ਉਹਨਾਂ ਦਾ ਇਹ ਕਮਜ਼ੋਰੀ ਇਹ ਸੀ ਕਿ ਉਹ ਇੱਕ ਗਰੀਬ ਪਰਿਵਾਰ ਵਿੱਚ ਪੈਦਾ ਹੋਏ। ਪੈਦਾ ਹੋਣਾ ਕਿਸੇ ਦੇ ਆਪਣੇ ਹੱਥ ਮਰਜ਼ੀ ਦੇ ਵਿੱਚ ਨਹੀਂ ਆਉਂਦਾ, ਆਪਣੇ ਕੰਟਰੋਲ ਦੇ ਵਿੱਚ ਨਹੀਂ ਆਉਂਦਾ। ਇਹ ਤਾਂ ਸਾਡੀ ਪ੍ਰਕਿਰਤੀ ਦਾ, ਸਾਡੀ ਨੇਚਰ ਦਾ, ਸਾਡੇ ਪਰਮਾਤਮਾ ਦੀ ਮਰਜ਼ੀ ਹੈ। ਉਹਨੂੰ ਕਿਸੇ ਵੀ ਸਮਾਜ ਵਿੱਚ, ਕਿਸੇ ਵੀ ਜਾਤੀ ਦੇ ਵਿੱਚ ਪੈਦਾ ਕੀਤਾ ਜਾਵੇ। ਜਿਹੜੀ ਅਸੀਂ ਜਾਤ ਪ੍ਰਥਾ ਬਣਾਈ ਆ, ਵਰਨ ਪ੍ਰਥਾ ਬਣਾਈ ਆ, ਜਿਹੜੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਲਾਗੂ ਸੀ, ਉਹ ਸੀ ਮਨੂ ਸਮ੍ਰਿਤੀ, ਉਸ ਚਾਰ ਵਰਨ ਸੀ। ਬਾਬਾ ਸਾਹਿਬ AMBADKar ਨੇ ਪੜ੍ਹਾਈ ਦੇ ਨਾਲ ਨਾਲ ਆਪਣਾ ਸੰਘਰਸ਼ ਜਾਰੀ ਜਾਰੀ ਰੱਖਿਆ। ਜਦੋਂ ਉਹਨਾਂ ਨੇ ਮੈਟ੍ਰਿਕ ਪਾਸ ਕਰ ਲਈ, ਕਾਲਜ ਦੀ ਐਜੂਕੇਸ਼ਨ ਲੈਣ ਲਈ ਉਹਨਾਂ ਨੇ ਮਹਾਰਾਜਾ ਬੜੌਦਾ ਦੇ ਡੀਸੀ ਕੋਲ ਪਹੁੰਚ ਕੀਤੀ ਕਿ ਮਹਾਰਾਜ, ਮੈਂ ਘਰੋਂ ਗਰੀਬ ਹਾਂ, ਪੜ੍ਹਨਾ ਚਾਹੁੰਦਾ ਹਾਂ, ਖਰਚ ਨਹੀਂ ਕਰ ਸਕਦਾ ਮੇਰੇ ਮਾਤਾ ਪਿਤਾ। What should I do in that that circumstances? ਉਹਨਾਂ ਹਾਲਤਾਂ ਵਿੱਚ ਮੈਂ ਕੀ ਕਰਾਂ? ਡੀਸੀ ਸਾਹਿਬ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਕਿ ਮਹਾਰਾਜਾ ਸਾਹਿਬ, ਅਮਰੀਕਾ ਦੇ ਵਿੱਚ ਜਿਹੜੇ ਮੈਰੀਟੋਰੀਅਸ ਸਟੂਡੈਂਟ ਨੇ, ਜਿਹੜੇ ਬਹੁਤ ਹੀ ਪੜ੍ਹਨ ਵਾਲੇ ਵਿਦਿਆਰਥੀ ਨੇ, ਉਹਨਾਂ ਨੂੰ ਅਮਰੀਕਾ ਦੇ ਵਿੱਚ ਪੜ੍ਹਨ ਲਈ ਭੇਜਦੇ ਹਨ। ਬਾਬਾ ਸਾਹਿਬ ਨੇ ਇਹ ਦੇਖ ਕੇ, ਬਾਬਾ ਸਾਹਿਬ ਦਾ ਅਕੈਡਮਿਕ ਕੈਰੀਅਰ ਦੇਖ ਕੇ, ਉੱਚ ਵਿੱਦਿਆ ਦੇਖ ਕੇ, ਪੜ੍ਹਨ ਦੀ ਇੰਟਰਸਟ ਤੇ ਰੁਚੀ ਨੂੰ ਦੇਖ ਕੇ ਰეკਮੈਂਡ ਕਰ ਦਿੱਤਾ ਕਿ ਉਹਨਾਂ ਨੇ ਮਹਾਰਾਜਾ ਬੜੌਦਾ ਦੇ ਨਾਲ ਉਹਨਾਂ ਦੀ ਡੀਸੀ ਸਾਹਿਬ ਨੇ ਮੁਲਾਕਾਤ ਕਰਵਾ ਦਿੱਤੀ। ਮਹਾਰਾਜਾ ਜੀ ਨਿਆਂ ਦੇ ਨਿਆਂ ਦੇ ਪੁਜਾਰੀ ਸਨ, ਇਨਸਾਨੀਅਤ ਦੀ ਕਦਰ ਕਰਨ ਵਾਲੇ ਸਨ। ਉਹਨਾਂ ਨੂੰ ਜਾਤੀ ਨਾਲ ਕੋਈ ਮਤਲਬ ਨਹੀਂ ਸੀ, ਉਹਨਾਂ ਨੂੰ ਸਿਰਫ ਇਨਸਾਨੀਅਤ ਨਾਲ ਪਿਆਰ ਪਿਆਰ ਸੀ। ਉਹਨਾਂ ਨੇ ਦੇਖਿਆ ਬੱਚਾ ਹੋਣਹਾਰ ਹੈ, ਬੱਚਾ ਤਰੱਕੀ ਕਰੇਗਾ। ਉਹਨਾਂ ਨੇ ਕਿਹਾ, ਬੇਟਾ, ਤੂੰ ਇਹ ਕੁਰਸੀ ਤੇ ਬੈਠ, ਤੂੰ ਕਾਬਲ ਹੈ, ਤੇਰਾ ਅਕੈਡਮਿਕ ਰਿਕਾਰਡ ਬਹੁਤ ਵਧੀਆ। ਬਾਬਾ ਸਾਹਿਬ ਦੇ ਵਿੱਚ ਇੱਕ ਝਿਜਕ ਸੀ, ਮੈਂ ਛੋਟੀ ਜਾਤੀ ਤੋਂ ਪੈਦਾ ਹੋਇਆ, ਮੈਂ ਕੁਰਸੀ ਤੇ ਕਿਵੇਂ ਬੈਠਾਂ? ਉਹ ਕਹਿੰਦੇ, AMBADKar ਜੀ, ਤੁਸੀਂ ਕੁਰਸੀ ਤੇ ਬੈਠੋ, ਇਹ ਕੁਰਸੀਆਂ ਛੋਟੀਆਂ ਹਨ, ਤੁਹਾਡੀ ਸੋਚ ਵੱਡੀ ਹੈ, ਤੁਹਾਡੀ ਵਿੱਦਿਆ ਵੱਡੀ ਹੈ, ਤੁਸੀਂ ਵੱਡੇ ਵਿੱਦਿਆ ਦੇ ਆਧਾਰ ਤੇ ਵੱਡੇ ਵੱਡੇ ਅਹੁਦੇ ਪ੍ਰਾਪਤ ਕਰ ਸਕਦੇ ਹੋ। ਸਾਡੇ ਕੋਲ ਅੱਜ ਦੀ ਅੱਜ ਦੇ ਸੰਵਿਧਾਨ ਦੇ ਵਿੱਚ ਉਹਨਾਂ ਨੇ ਜੇ ਬੀਪੀਐਸਸੀ ਕੀਤਾ, ਪੀਪੀਐਸਸੀ ਦੀ ਪ੍ਰੋਵੀਜ਼ਨ ਕੀਤੀ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਬਣਾਇਆ ਸੰਵਿਧਾਨ ਦੇ ਵਿੱਚ, ਜਾਤੀ ਦੇ ਆਧਾਰ ਤੇ ਬਣਾਇਆ, ਸਾਨੂੰ ਵਿਸ਼ੇਸ਼ ਅਧਿਕਾਰ ਦਿੱਤੇ, ਸਾਨੂੰ ਫੰਡਾਮੈਂਟਲ ਰਾਈਟਸ ਦਿੱਤੇ। ਇੰਡੀਅਨ ਕਨਸਟੀਟਿਊਸ਼ਨ ਦੇ ਚੈਪਟਰ ਤਿੰਨ ਦੇ ਵਿੱਚ ਬਾਰਾਂ ਤੋਂ ਪੈਂਤੀ ਤੱਕ ਆਰਟੀਕਲ ਨੇ, ਜਿਹੜੇ ਮੇਰੇ ਬੀਬੀਆਂ ਨੇ, ਭੈਣਾਂ ਨੇ, ਵੀਰਾਂ ਨੇ, ਸਿਵਿਕਸ ਪਲੱਸ ਟੂ ਤੱਕ ਕਹਿੰਦੇ ਆ, ਡਿਗਰੀ ਲੈਵਲ ਤੱਕ ਉਹਨੂੰ ਪੋਲੀਟੀਕਲ ਸਾਇੰਸ ਕਿਹਾ ਜਾਂਦਾ, ਉਹ ਪੜ੍ਹੀ ਆ, ਉਹਨਾਂ ਨੂੰ ਪਤਾ ਲੱਗਾ ਕਿ ਸਾਨੂੰ ਬਰਾਬਰੀ ਦਾ ਅਧਿਕਾਰ, ਸਮਾਨਤਾ ਦਾ ਅਧਿਕਾਰ।
ਸੰਵਿਧਾਨ ਦੇ ਵਿੱਚ ਵਿਵਸਥਾ ਕੀਤੀ, ਐਸ ਲਈ ਕੀਤੀ ਕਿ ਕਾਨੂੰਨ ਦੇ ਸਾਹਮਣੇ ਵੱਡਾ ਹੋਵੇ, ਛੋਟਾ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਸਾਰੇ ਧਰਮ, ਸਾਰੇ ਲੋਕ ਬਰਾਬਰ ਹਨ। ਨੋ ਡਿਸਕ੍ਰਿਮੀਨੇਸ਼ਨ ਸ਼ੈਲ ਬੀ ਮੇਡ ਕਲੀਅਰ। ਗੁਰੂ ਸਾਹਿਬ ਨੇ ਇਹ ਕਹਿਤਾ ਵੀ ਸਾਰੇ ਇੱਕੋ ਹੀ ਪਰਮਾਤਮਾ ਦੇ ਲੋਕ ਨੇ, ਕੋਈ ਫਰਕ ਨਹੀਂ। ਪਰ ਇਸ ਨੂੰ ਲਾਗੂ ਨਹੀਂ ਕੀਤਾ ਗਿਆ। ਇਸ ਨੂੰ ਸਾਡੇ ਬਾਬਾ ਸਾਹਿਬ AMBADKar ਨੇ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਲਾਗੂ ਕੀਤਾ, ਸਾਨੂੰ ਸਮਾਨਤਾ ਦਾ ਆਬਾਦੀ ਦਾ ਅਧਿਕਾਰ ਦਿੱਤਾ। ਸਾਨੂੰ ਅਸੀਂ ਕਿਸੇ ਵੀ ਕੋਰਟ ਜਾਈਏ, ਕਿਸੇ ਕਚਹਿਰੀ ਜਾਈਏ, ਕਿਸੇ ਕੰਪੀਟੀਸ਼ਨ ਦੀ ਤਿਆਰੀ ਕਰੀਏ, ਚਾਹੇ ਮੁਕਾਬਲੇ ਦੀ ਪ੍ਰੀਖਿਆ ਹੋਵੇ, ਚਾਹੇ ਅਸੀਂ ਬੀਪੀਐਸਸੀ ਦਾ ਐਗਜ਼ਾਮ ਕਰੀਏ, ਚਾਹੇ ਯੂਪੀਐਸਸੀ ਦਾ ਐਗਜ਼ਾਮ ਕਰੀਏ, ਸਾਨੂੰ ਜਿਹੜੀ ਰਿਜ਼ਰਵੇਸ਼ਨ ਆ ਉਹਨਾਂ ਨੇ ਲੈ ਕੇ ਦਿੱਤੀ। ਸਾਡੇ ਸੰਵਿਧਾਨ ਦੇ ਵਿੱਚ ਵਿਵਸਥਾ ਕੀਤੀ। ਜਿਹੜੀ ਤੀਜੀ ਕਾਨਫਰੰਸ ਸੀ ਸਾਡੇ ਰਾਉਂਡ ਟੇਬਲ ਕਾਨਫਰੰਸ ਸੀ, ਉਹਦੇ ਨਤੀਜੇ ਵਜੋਂ ਸੋਲਾਂ ਦਾ ਸੋਲਾਂ ਮਾਰਚ ਉੱਨੀ ਸੌ ਪੱਚੀ ਨੂੰ ਕਮਿਊਨਲ ਅਵਾਰਡ ਦੀ ਵਿਵਸਥਾ ਕੀਤੀ। ਉਹਦੇ ਦੌਰਾਨ ਸਾਨੂੰ ਸੈਪਰੇਟ ਇਲੈਕਟੋਰੇਟ ਦਿੱਤਾ ਗਿਆ। ਸੈਪਰੇਟ ਇਲੈਕਟੋਰੇਟ ਇਲੈਕਟੋਰੇਟ ਦਾ ਅਰਥ ਇਹ ਹੈ, ਅਸੀਂ ਜਿਹੜੀ ਅੱਜ ਵੋਟ ਪਾਉਂਦੇ ਆ, ਅਸੀਂ ਇੱਕ ਵੋਟ ਪਾਉਂਦੇ, ਜਿਹੜਾ ਸੈਕੰਡ ਕੈਂਡੀਡੇਟ ਉਹ ਸਾਡਾ ਸ਼ਡਿਊਲ ਕਾਸਟ ਹੋ। ਅੱਜ ਜੇ ਅਸੀਂ ਜਿ- ਜਿੱਥੇ ਵੀ ਕੋਈ ਵੋਟਾਂ ਕਰਦਾ, ਵੋਟਾਂ ਦੇ ਵਿੱਚ ਕੋਈ ਵੀ ਉਹਦੇ ਲਈ ਕੈਂਡੀਡੇਟ ਬਣਦਾ, ਉਹਨੂੰ ਸਾਰੀਆਂ ਜਾਤਾਂ ਤੋਂ ਵੋਟਾਂ ਲੈਣੀਆਂ ਪੈਂਦੀਆਂ ਨੇ। ਪਰ ਜਿਹੜਾ ਸਾਡਾ ਦੂਜਾ ਸੈਪਰੇਟ ਇਲੈਕਟੋਰੇਟ ਕੀਤਾ ਸੀ ਕਮਿਊਨਲ ਅਵਾਰਡ ਦੀ ਪ੍ਰੋਵੀਜ਼ਨ ਦੇ ਅੰਦਰ, ਉਹਦੇ ਅੰਦਰ ਇਹ ਵਿਵਸਥਾ ਸੀ, ਜੇ ਕੋਈ ਬੰਦਾ ਸ਼ਡਿਊਲ ਕਾਸਟ ਖੜਦਾ, ਸਾਡਾ ਹੀ ਸ਼ਡਿਊਲ ਕਾਸਟ ਖੜੂਗਾ, ਸਿਰਫ ਸ਼ਡਿਊਲ ਕਾਸਟ ਦੀਆਂ ਵੋਟਾਂ ਨਾਲ ਹੀ ਜਿੱਤੂਗਾ। ਇਹਦੇ ਨਾਲ ਸਾਡੀ ਅਸੈਂਬਲੀ ਦੇ ਵਿੱਚ ਜਾਂ ਪਾਰਲੀਮੈਂਟ ਦੇ ਵਿੱਚ ਸਾਡੇ ਮੈਂਬਰਾਂ ਦੀ ਗਿਣਤੀ ਵੱਧ ਹੋਣੀ ਸੀ, ਉਹਦੇ ਨਾਲ ਸਾਡੇ ਕੋਲ ਪਾਵਰ ਜ਼ਿਆਦਾ ਹੋਣੀ ਸੀ। ਪਰ ਜਿਹੜੇ ਆਊਟਵਰਡਲੀ ਤਾਂ ਇਨਸਾਨੀਅਤ ਦੀ ਪ੍ਰੋੜਤਾ ਕਰਦੇ ਸਨ, ਉਸ ਸਮੇਂ ਦੇ ਪੋਲੀਟੀਕਲ ਲੀਡਰ ਸੀ, ਉਹ ਇਹ ਪ੍ਰੋਵੀਜ਼ਨ ਨੂੰ ਨਹੀਂ ਚਾਹੁੰਦੇ ਸੀ। ਗਾਂਧੀ ਜੀ ਨੇ ਇਸ ਦੇ ਨਤੀਜੇ ਵਜੋਂ ਸੋਲਾਂ ਸਤੰਬਰ ਉੱਨੀ ਸੌ ਬੱਤੀ ਨੂੰ ਫਾਸਟ ਅਨਟੂ ਡੈਥ, ਜਿਹੜਾ ਵਰਤ ਤਾਂ ਖੋਲ੍ਹਣਾ ਵੀ ਜਿੰਨਾ ਚਿਰ ਤੱਕ ਇਹ ਇਲੈਕਟੋਰੇਟ ਹੈ ਜਿਹੜਾ ਸੈਪਰੇਟ, ਇਹਨੂੰ ਬੰਦ ਨਹੀਂ ਕਰੋਗੇ ਤੇ ਮੈਂ ਰੋਟੀ ਨਹੀਂ ਖਾਊਂਗਾ, ਮੈਂ ਚਾਹ ਨਹੀਂ ਪੀਊਂਗਾ, ਮੈਂ ਤਾਂ ਵਰਤ ਰੱਖ ਰਿਹਾ। ਇਹ ਦਬੇ ਕੁਚਲੇ ਗਰੀਬ ਲੋਕਾਂ ਲਈ, ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਤੇ ਬੈਕਵਰਡ ਕਲਾਸਿਸ ਲਈ ਇਹ ਅਧਿਕਾਰ ਜਿਹੜਾ ਵਾਧੂ ਦਿੱਤਾ, ਮੈਨੂੰ ਮਨਜ਼ੂਰ। ਪਰ ਅੰਗਰੇਜ਼ ਕਹਿੰਦੇ ਸੀ ਆਬਾਦੀ ਦੇ ਆਧਾਰ ਤੇ ਕਿਸੇ ਨੂੰ ਕੁਰਸੀਆਂ ਦਿੱਤੀਆਂ ਜਾਣ, ਕਿਸੇ ਨੂੰ ਵੱਧ ਮੈਂਬਰ ਦਿੱਤੇ ਜਾਣ, ਕਿਸੇ ਨੂੰ ਵੱਧ ਅਹੁਦੇ ਦਿੱਤੇ ਜਾਣ, ਇਹ ਜਸਟੀਫਾਈਡ ਇਹ ਔਨ ਜਸਟੀਫਾਈਡ ਗਰਾਊਂਡ। ਜਦੋਂ ਇਸ ਪ੍ਰੋਵੀਜ਼ਨ ਦਾ, ਇਸ ਵਿਸ਼ੇਸ਼ ਅਧਿਕਾਰ ਦਾ ਬ੍ਰਿਟਿਸ਼ ਦਾ ਚਾਰੇ ਪਾਸੋਂ ਵਿਰੋਧ ਹੋਣ ਲੱਗਿਆ, ਮਹਾਤਮਾ ਗਾਂਧੀ ਜੀ ਦੀ ਦਿਨੋਂ ਦਿਨ ਹਾਲਤ ਵਿਗੜਦੀ ਗਈ। ਬਾਬਾ ਸਾਹਿਬ ਤੇ ਇਹ ਜ਼ੋਰ ਪੈਣਾ ਸ਼ੁਰੂ ਹੋ ਗਿਆ ਕਿ ਜੇ ਇਸ ਅਸੀਂ ਇਹਦੇ ਲਈ ਸਾਈਨ ਨਹੀਂ ਕਰਾਂਗੇ, ਇਹਨੂੰ ਅਸੀਂ ਵਾਪਸ ਨਹੀਂ ਲਵਾਂਗੇ, ਤਾਂ ਗਾਂਧੀ ਜੀ ਮਰ ਜਾਣਗੇ ਔਰ ਮੇਰੇ ਜਿੰਨਾ ਵੀ ਦਬਿਆ ਕੁਚਲਿਆ ਸਮਾਜ ਆ, ਪਿੰਡਾਂ ਦਾ ਸਮਾਜ ਆ, ਇਹਨੂੰ ਉੱਚੀਆਂ ਜਾਤੀਆਂ ਵਾਲੇ ਲੋਕ, ਗਾਂਧੀ ਜੀ ਦੇ ਸਮਰਥਕ ਇਹਨੂੰ ਤਬਾਹ ਕਰ ਰਹੇ ਨੇ।
ਗੁਰੂ ਬੈਠਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਰਾਜਮਾਨ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਕਾਂਗਰਸ ਵੱਲੋਂ ਭਾਰਤ ਰਤਨ ਡਾਕਟਰ ਬੀ ਆਰ AMBADKar ਸਾਹਿਬ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਆਪਣੇ ਨਿਰਮਲ ਸਿੰਘ ਜੀ ਕਹਿ ਰਹੇ ਵੀ ਜ਼ਰੂਰੀ ਰੁਝੇਵੇਂ, ਕੋਈ ਜ਼ਰੂਰੀ ਰੁਝੇਵਾਂ ਨਹੀਂ, ਡਾਕਟਰ AMBADKar ਸਾਹਿਬ ਕਰਕੇ ਸਾਡੇ ਸਿਰ ਤੇ ਪੱਗ ਆ। ਸਾਡੀ ਅਣਖ, ਇੱਜ਼ਤ, ਗੈਰਤ, ਅਸੀਂ ਸਮਾਜ ਅੰਦਰ, ਦੇਸ਼ ਅੰਦਰ ਬਰਾਬਰਤਾ ਦੇ ਜੇ ਹੱਕ ਲਈ ਲੜਦੇ ਹਾਂ ਤਾਂ ਸਿਰਫ ਤੇ ਸਿਰਫ ਡਾਕਟਰ AMBADKar ਸਾਹਿਬ ਦੀ ਦੇਣ। ਸਾਡਾ ਇਤੋਂ ਵੱਡਾ ਰੁਝੇਵਾਂ ਸਾਡੇ ਪਰਿਵਾਰ ਲਈ ਕੋਈ ਨਹੀਂ ਹੋ ਸਕਦਾ ਡਾਕਟਰ AMBADKar ਸਾਹਿਬ ਦੇ ਜਨਮ ਦਿਨ ਕਰਕੇ, ਕਿਉਂਕਿ ਸਾਨੂੰ ਹਮੇਸ਼ਾ ਉੱਚ ਵਰਗ ਨੇ ਦਬਾਇਆ, ਦੱਬਿਆ, ਕੁਚਲਿਆ, ਸਾਡੇ ਮੂੰਹਾਂ ਤੇ ਠੂਠੇ ਬੰਨੇ, ਪਿੱਠਾਂ ਤੇ ਝਾੜੂ ਬੰਨੇ, ਸਾਨੂੰ ਸੁਣਨ ਨਹੀਂ ਦਿੱਤਾ ਜਾਂਦਾ, ਸਾਡੇ ਕੰਨਾਂ 'ਚ ਸ਼ੀਸ਼ਾ ਜਿਹੜਾ ਉਹ ਪਿਘਲਾ ਕੇ ਪਾ ਦਿੱਤਾ ਜਾਂਦਾ। ਉਹ ਹਜ਼ਾਰਾਂ ਸਾਲਾਂ ਦੀ ਗੁਲਾਮੀ ਨੂੰ ਗੁਰੂ ਰਵਿਦਾਸ ਜੀ ਨੇ, ਗੁਰੂ ਕਬੀਰ ਜੀ ਨੇ, ਗੁਰੂ ਨਾਨਕ ਦੇਵ ਜੀ ਨੇ, ਸਾਰੇ ਗੁਰੂਆਂ ਨੇ ਸਾਨੂੰ ਮਾਨਵਤਾ ਦਾ ਹੱਕ ਦੇਣ ਲਈ ਸੰਘਰਸ਼ ਉਸ ਸਮੇਂ ਦੇ ਰਾਜੇ ਮਹਾਰਾਜਿਆਂ ਨਾਲ, ਉਸ ਸਮੇਂ ਦੇ ਨਿਜ਼ਾਮ ਨਾਲ, ਉਸ ਸਮੇਂ ਦੀਆਂ ਕੁਰੀਤੀਆਂ ਨਾਲ ਲੜ ਕੇ ਸਾਨੂੰ ਹੱਕ ਦਿਵਾਉਣ ਦਾ ਯਤਨ ਕੀਤਾ। ਪ੍ਰਭੂ ਪ੍ਰਮਾਤਮਾ ਦੇ ਭਾਣੇ 'ਚ ਲੀਨ ਹੋ ਕੇ ਆਪਣੀ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਦਾ ਸਾਨੂੰ ਉਦੇਸ਼ ਦਿੱਤਾ। ਪਰ ਉਹ ਗੱਲਾਂ ਸੀ ਜਿਹੜੀਆਂ ਉਹ ਸਮੇਂ ਦੇ ਨਾਲ ਬੀਤਦੀਆਂ ਗਈਆਂ। ਜਦੋਂ ਡਾਕਟਰ AMBADKar ਸਾਹਿਬ ਦਾ ਯੁੱਗ ਆਇਆ, ਉਹਨਾਂ ਨੇ ਸਾਨੂੰ ਰਿਟਨ ਹੱਕ ਲੈ ਕੇ ਦਿੱਤਾ, ਜਿਹੜਾ ਕਿ ਕੋਈ ਧੋ ਨਹੀਂ ਸਕਦਾ, ਕੋਈ ਮੁਨਕਰ ਨਹੀਂ ਹੋ ਸਕਦਾ ਜਿਹਦੇ ਤੋਂ। ਡਾਕਟਰ AMBADKar ਸਾਹਿਬ ਨੇ ਇੱਕ ਵਾਰ ਸਰਦਾਰ ਵੱਲਭ ਭਾਈ ਪਟੇਲ ਨੇ ਪੁੱਛਿਆ ਵੀ ਡਾਕਟਰ AMBADKar, ਤੂੰ ਟਾਈ ਸ਼ਾਈ, ਬੂਟ ਸ਼ੂਟ, ਪਾਕਟ ਸਕੁਏਅਰ ਲਾ ਕੇ ਨਿਕਲਦਾ ਕਦੋਂ? ਤੇਰਾ ਸਮਾਜ ਧੋਤੀ ਲਾਉਂਦਾ, ਉਹ ਵੀ ਤਨ ਤੇ ਕੱਪੜਾ ਨਹੀਂ ਮਿਲਦਾ। ਉਹ ਕਹਿੰਦਾ ਮੈਂ ਤਾਂ ਪਾ ਕੇ ਨਿਕਲਦਾ, ਮੇਰੇ ਸਮਾਜ ਨੂੰ ਪਤਾ ਲੱਗ ਜਾਵੇ ਵੀ ਤੁਸੀਂ ਵੀ ਇਹ ਚੀਜ਼ਾਂ ਪਹਿਨ ਸਕਦੇ ਹੋ, ਕਿਉਂਕਿ ਬੜੇ ਰਾਜੇ ਰਜਵਾੜੇ, ਬੜੇ ਲੋਕ ਜਿਹੜੇ ਸ਼ਹਿਰਾਂ 'ਚ ਬੈਠੇ ਸੀ, ਉਹ ਚਾਹੁੰਦੇ ਸੀ ਇਹ ਨੰਗੇ ਮਲੰਗ ਰਹਿਣ, ਕਦੇ ਕੱਪੜਾ ਨਾ ਤਨ ਤੇ ਪਾਉਣ। ਇਹ ਡਾਕਟਰ AMBADKar ਸਾਹਿਬ ਦੀ ਦੇਣ ਆ। ਇਸ ਕਰਕੇ ਕਹਿੰਦੇ ਆ ਕਿ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਪੜ੍ਹਾਓ, ਲਿਖਾਓ, ਸਮੇਂ ਸਮਾਜ ਦੇ ਹਾਣੀ ਬਣਾਓ। ਚਾਹੇ ਆਪ ਇੱਕ ਵਕਤ ਦੀ ਰੋਟੀ ਘੱਟ ਖਾ ਲਓ, ਪਰ ਆਪਣੇ ਬੱਚੇ ਨੂੰ ਪੜ੍ਹਾਓ। ਹਾਂ, ਅਸੀਂ ਧਰਮ 'ਚ ਵਿਸ਼ਵਾਸ ਰੱਖਦੇ ਹਾਂ, ਧਰਮ 'ਚ ਆਸਥਾ ਰੱਖਦੇ ਹਾਂ, ਪਰ ਧਰਮ ਹੀ ਸਾਰਾ ਕੁਝ ਨਹੀਂ ਸਾਨੂੰ ਦੇ ਸਕਦਾ। ਸਾਨੂੰ ਸਾਡੀ ਸਿੱਖਿਆ, ਸਾਡੀ ਸੋਚ, ਸਾਡੀ ਜਥੇਬੰਦਕ ਢਾਂਚਾ ਮਜ਼ਬੂਤ। ਪਾਰਟੀਆਂ ਵੀ ਤਾਂ ਡਾਕਟਰ AMBADKar ਸਾਹਿਬ ਨੂੰ ਮੰਨਦੀਆਂ ਨੇ, ਚਾਹੇ ਮੈਂ ਕਾਂਗਰਸ ਹਾਂ, ਜੇ ਡਾਕਟਰ AMBADKar ਸਾਹਿਬ ਤੋਂ ਡਰ ਲੱਗਦਾ।
ਇਸ ਕਰਕੇ ਡਾਕਟਰ AMBADKAR ਸਾਹਿਬ ਨੂੰ ਸਾਡੇ ਨੌਜਵਾਨ ਪੜ੍ਹਨ, ਉਹਦੇ ਅਮਲੀ ਜਾਮਾ ਪਹਿਨਾਉਣ, ਉਹਦੇ ਪਹਿਰਾ ਦੇਣ। ਅੱਜ ਵੀ ਸਮਾਜ ਬਹੁਤ ਸਾਰੇ ਲੋਕ ਨੇ ਸਾਨੂੰ ਦਬਾਉਣ ਦਾ ਯਤਨ ਕਰਦੇ। ਸਾਡੇ ਆਪਣੇ ਸਮਾਜ ਦੇ ਲੋਕ, ਜੇ ਇਸ ਪਿੰਡ ਦਾ ਕੋਈ ਨੌਜਵਾਨ ਪੜ੍ਹ ਲਿਖ ਕੇ ਕਿਤੇ ਚਲੇ ਜਾਓ ਤਾਂ ਗੁਆਂਢੀ ਉਹ ਕਹਿਣਗੇ ਇਹਦੀ ਤਾਂ ਹਵਾ ਖਰਾਬ ਹੋ ਗਈ। ਇਹ ਨਹੀਂ ਸੋਚਦਾ ਉਹ ਕਿਵੇਂ ਮਿਹਨਤ ਕਰਕੇ ਅੱਗੇ ਵਧਿਆ, ਇਹ ਨਹੀਂ ਸੋਚਦਾ ਕਿ ਉਹ ਕਿਵੇਂ ਉਹਦੇ ਮਾਂ ਪਿਓ ਨੇ ਦਿਹਾੜੀ ਖੇਤਾਂ 'ਚ ਮਜ਼ਦੂਰੀ ਕਰਕੇ ਕਿਵੇਂ ਸਾਨੂੰ ਅੱਗੇ ਪਹੁੰਚਾਇਆ। ਅੱਜ ਸਾਡੀਆਂ ਮੇਰੀਆਂ ਭੈਣਾਂ ਮਾਵਾਂ ਬੈਠੀਆਂ ਨੇ, ਇਹਨਾਂ ਦਾ ਫਰਜ਼ ਬਣਦਾ ਵਾ ਕਿ ਆਪਣੇ ਬੱਚੇ ਨੂੰ ਟੈਲੀਫੋਨ ਮੋਬਾਈਲ ਘਟਾਉਣ ਤੇ ਉਹਨੂੰ ਕਿਤਾਬ ਹੱਥ ਦੇਣ। ਕਿਤਾਬ ਦਾ ਸਿੱਖਿਆ ਲਫ਼ਜ਼ ਸਾਡੇ ਨਾਲ ਮੌਤ ਤੱਕ ਜਾਊਗਾ, ਮੋਬਾਈਲ ਦੀ ਬੈਟਰੀ ਖਤਮ ਹੋ ਜੂ, ਬੰਦ ਹੋ ਜਾਊਗਾ। ਇਸ ਕਰਕੇ ਅੱਜ ਗੁਰੂ ਸਾਹਿਬ ਨੇ ਪਹਿਰੇ ਦਿੱਤੇ ਨੇ। ਗੁਰੂ ਗੋਬਿੰਦ ਸਿੰਘ ਨੇ ਕਿਉਂ ਸਾਨੂੰ ਤਾਜ ਬਖਸ਼ੇ ਸੀ? ਕਿਉਂਕਿ ਲੜਾਈਆਂ ਅਸੀਂ ਲੜਦੇ ਰਹੇ, ਰੰਗਰੇਟੇ ਲੜੇ, ਰਵਿਦਾਸੀਆ ਸਿੱਖ ਲੜੇ, ਇਹ ਸਾਰੇ ਯੋਧੇ ਲੜੇ, ਪਰ ਇਹਨਾਂ ਨੂੰ ਹੱਕ ਘੱਟ ਦਿੱਤੇ ਗਏ। ਉਸ ਸਮੇਂ ਆਲੇ ਦੁਆਲੇ ਜਿਹੜਾ ਗਲਬਾ ਹੁੰਦਾ ਰਾਜੇ ਮਹਾਰਾਜਿਆਂ ਦੇ, ਉਸ ਸਮੇਂ ਗੁਰੂ ਸਾਹਿਬ ਦੇ ਆਲੇ ਦੁਆਲੇ ਵੀ ਇਹੋ ਜਿਹੇ ਲੋਕ ਹੋਣਗੇ, ਕੰਮ ਸਾਤੋਂ ਲੈਂਦੇ ਰਹੇ, ਹੱਕ ਉਹਨਾਂ ਨੂੰ ਦਿੱਤੇ ਰਹੇ। ਇਸ ਕਰਕੇ ਸਾਨੂੰ ਲੜਨ ਦੀ ਲੋੜ ਆ, ਸਾਨੂੰ ਪੜ੍ਹਨ ਦੀ ਲੋੜ ਆ, ਸਾਨੂੰ ਹੱਕ ਹੱਕ ਅਤੇ ਸੱਚ ਦੀ ਆਵਾਜ਼ ਬੁਲੰਦ ਕਰਨ ਲਈ ਕੁਛ ਕਰਨਾ ਪਵੇ। ਪਰ ਆਪਸੀ ਜਦ ਅਸੀਂ ਛੋਟੀਆਂ ਛੋਟੀਆਂ ਝਗੜਿਆਂ 'ਚ ਚਾਚਾ ਭਤੀਜੇ ਨੂੰ ਨਹੀਂ ਜਰਦਾ, ਭਾਈ ਭਾਈ ਨੂੰ ਨਹੀਂ ਜਰਦਾ, ਮਾਂ ਕਹਿੰਦੀ ਆ ਮੈਂ ਧੀ ਨੂੰ ਵੱਧ ਪਿਆਰ ਕਰਦੀ ਹਾਂ, ਪੁੱਤ ਨੂੰ ਨਹੀਂ ਕਰਦੀ। ਇਸ ਕਰਕੇ ਸਾਨੂੰ ਇਹ ਬਰਾਬਰਤਾ ਲਈ ਆਪਣੇ ਜੋ ਜੈਲਸੀ ਆਪਣੇ ਵਿੱਚੋਂ ਕੱਢਣੀ ਪੈਣੀ। ਮੈਂ ਵੀ ਕਹਿੰਦਾ ਮੇਰੇ 'ਚ ਵੀ ਜੈਲਸੀ ਹੋਊ ਅਸੀਂ ਤੇ, ਪਰ ਨਾ ਜੇ ਗੁਰੂ ਸਾਹਿਬ ਨੇ ਸਾਨੂੰ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਦੀ ਜ਼ੁਬਾਨ ਬਖਸ਼ੀ ਆ, ਤਾਂ ਡਾਕਟਰ AMBADKAR ਸਾਹਿਬ ਨੇ ਸਾਨੂੰ ਹੱਕ ਸੱਚ ਤੇ ਪਹਿਰਾ ਦੇਣ ਲਈ ਸਾਨੂੰ ਸੰਵਿਧਾਨ ਦਿੱਤਾ। ਉਹਦੇ ਰਾਖੀ ਕਰਨ ਲਈ ਸਾਨੂੰ ਇੱਕ ਮੱਠ ਹੋਣਾ ਚਾਹੀਦਾ। ਕਦੇ ਵੀ ਜੈਲਸੀ ਦੀ ਭਾਵਨਾ ਤਾਂ ਖਤਮ ਹੀ ਕਰੋ। ਡਾਕਟਰ AMBADKAR ਸਾਹਿਬ ਨੂੰ ਕਿਹਾ ਵੀ ਡਾਕਟਰ AMBADKAR ਸਾਹਿਬ, ਤੁਸੀਂ ਆਪਣੇ ਬੱਚਿਆਂ ਦੀਆਂ ਲਾਸ਼ਾਂ ਨਹੀਂ ਕਰ ਦਿਖਾਉਂਦਾ ਬਾਹਰ ਪੜ੍ਹਨ ਜਾਓ, ਤੁਸੀਂ ਆਪਣੇ ਮਾਤਾ ਪਿਤਾ ਤੋਂ ਬਾਹਰ ਹੈ। ਉਹ ਕਹਿੰਦਾ ਮੇਰੇ ਹਜ਼ਾਰਾਂ ਲੱਖਾਂ ਬੱਚੇ ਨੇ, ਜੇ ਮੈਂ ਅੱਜ ਆਪਣੇ ਪੁੱਤ ਦੇ ਮੋਹ 'ਚ ਆ ਗਿਆ ਤਾਂ ਇਹ ਹਜ਼ਾਰਾਂ ਜਿਉਂਦੇ ਨਹੀਂ ਰਹਿ ਸਕਦੇ। ਇਸ ਕਰਕੇ ਮੈਨੂੰ ਇਹ ਨਾ ਸਮਝੋ ਵੀ ਮੈਂ ਕਾਂਗਰਸ ਚ ਐਮਐਲਏ ਰਿਹਾ, ਇਹ ਡਾਕਟਰ AMBADKar ਦੀ ਬਦੌਲਤ ਰਿਹਾ ਐਮਐਲਏ। ਕੋਈ ਕਿਸੇ ਨੂੰ ਇੱਥੇ ਕੋਈ ਨਹੀਂ ਬਣਾਉਂਦਾ ਜਾਂ ਕੋਈ ਪਾਰਟੀ ਹੋਵੇ, ਸਿਰਫ ਜੇ ਰਿਜ਼ਰਵੇਸ਼ਨ ਖਤਮ ਹੋ ਗਈ, ਆਪਾਂ ਨੂੰ ਜਿਵੇਂ ਡਾਕਟਰ AMBADKar ਸਾਹਿਬ ਬਾਹਰ ਬਿਠਾਉਂਦੇ ਸੀ ਉਵੇਂ ਬਿਠਾਉਣਾ ਸ਼ੁਰੂ ਕਰ ਦੇਣਗੇ ਲੋਕ। ਇਹਦੇ ਪਹਿਰਾ ਦੇਣਾ ਪੈਣਾ। ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਹੁੰਦੀਆਂ ਨੇ, ਪਰ ਕਾਂਗਰਸ ਪਾਰਟੀ ਅੱਜ ਦੇਸ਼ ਅੰਦਰ ਪੂਰੇ ਵਿਸ਼ਵ 'ਚ ਮੈਸੇਜ ਗਿਆ ਵੀ ਕਾਂਗਰਸ ਪਾਰਟੀ ਸੰਵਿਧਾਨ ਦੀ ਲੜਾਈ ਲੜ ਰਹੀ ਆ, ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੀ ਆ। ਰਾਹੁਲ ਗਾਂਧੀ ਸੜਕਾਂ ਤੇ ਆਇਆ ਹੋਇਆ, ਉਹਨੇ ਇਹ ਵੀ ਕਿਹਾ ਵੀ ਜਿੰਨੀ ਜਿਹਦੀ ਹਿੱਸੇਦਾਰੀ ਉਨੀ ਉਹਦੀ ਰਾਜ ਭਾਗੀਦਾਰੀ, ਵੀ ਜਿੰਨੀ ਸੰਖਿਆ ਉਹ ਜਨਗਣਨਾ ਕਿਉਂ ਨਹੀਂ ਕਰਾਉਂਦੀ ਆਰਐਸਐਸ ਬੀਜੇਪੀ? ਇਸ ਕਰਕੇ ਨਹੀਂ ਕਰਾਉਂਦੀ ਵੀ ਸ਼ਡਿਊਲ ਕਾਸਟ, ਓਬੀਸੀ, ਬੈਕਵਰਡ ਕਲਾਸਾਂ ਸਾਰੇ ਦੇਸ਼ 'ਚ ਪਚਾਸੀ ਪਰਸੈਂਟ ਨੇ। ਉਹ ਰਾਹੁਲ ਗਾਂਧੀ ਨੇ ਪਹਿਰਾ ਦਿੱਤਾ ਵੀ ਇਹਦੇ ਜਨਗਣਨਾ ਕਰੋ, ਉਹਦੇ ਆਧਾਰ ਤੇ ਉਹਨਾਂ ਨੂੰ ਬਣਦੇ ਹੱਕ ਲੈ ਕੇ ਦਿਓ। ਸੋ ਮੈਂ ਇਹੀ ਬੇਨਤੀ ਕਰਦਾ ਗੁਰੂ ਸਾਹਿਬ ਦੀ ਹਜ਼ੂਰੀ, ਆਪਾਂ ਕਦੇ ਵੀ ਭਾਵੁਕ ਨਾ ਹੋਈਏ, ਜਜ਼ਬਾਤੀ ਨਾ ਹੋਈਏ, ਗੁਰੂ ਸਾਹਿਬ ਦੇ ਉਪਦੇਸ਼ ਤੇ ਪਹਿਰਾ ਦਈਏ, ਮਾਨਵਤਾ ਕੀ ਜਾਤ ਸਭ ਇੱਕੋ ਪਹਿਚਾਣ ਤੇ ਪਹਿਰਾ ਦਈਏ। ਡਾਕਟਰ AMBADKAR ਸਾਹਿਬ ਦੇ ਸੰਵਿਧਾਨ ਤੇ ਸੁਪਨਿਆਂ ਤੇ ਉਹਨੂੰ ਬਚਾਉਣ ਲਈ ਜੇ ਸਾਰੀਆਂ ਪਾਰਟੀਆਂ ਮਾੜੀਆਂ ਨੇ ਤਾਂ ਇੱਕ ਉਸ ਪਾਰਟੀ ਦਾ ਸਾਥ ਦਿਓ ਜਿਹੜੀ ਸੰਵਿਧਾਨ ਦਾ ਬਚਾਉਣ ਦਾ ਤਹੱਈਆ ਕਰ ਰਹੀ ਹੈ। ਬਹੁਤ ਬਹੁਤ ਧੰਨਵਾਦ। ਜੇ ਕਿਸੇ ਨੂੰ ਮੇਰੀ ਗੱਲ ਕੋਈ ਗਲਤ ਲੱਗੀ ਹੋਵੇ ਤਾਂ ਸਿਰ ਨਿਵਾ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।